ਚਮਕੀਲੇ ਦੀ ਸੁਣ ਲਓ, ਇਹ ਦਰਬਾਰ ਸਾਹਿਬ ਗਿਆ ਏ ਤੇ ਬਾਬਾ ਮਾਣੋ ਚਾਹਲ ਕੋਲ ਜਾ ਕੇ ਪੇਸ਼ ਹੋਇਆ ਏ, ਮਾਫੀ ਮੰਗੀ ਏ ਕਿ ਅੱਗੇ ਤੋਂ ਗੰਦੇ ਗੀਤ ਨਹੀਂ ਗਾਊਂਗਾ। ਉਸ ਤੋਂ ਬਾਅਦ ਫਿਰ ਇਹਨੇ ਇੱਕ ਧਾਰਮਿਕ ਕੈਸਟ ਵੀ ਕੱਢੀ, ਪਰ ਕੁਝ ਸਮੇਂ ਬਾਅਦ ਸਰਕਾਰ ਦੀ ਸ਼ਹਿ ਤੇ ਫਿਰ ਇਹਨੇ ਗੰਦੇ ਗੀਤ ਗਾਉਣੇ ਸ਼ੁਰੂ ਕਰਤੇ। ਜਿੱਥੇ ਵੀ ਇਹਦਾ ਖਾੜਾ ਲੱਗਣਾ ਹੁੰਦਾ ਸੀ, ਉੱਥੇ CRP ਦੀ ਇਹਨੂੰ ਸੁਰੱਖਿਆ ਦਿੱਤੀ ਜਾਂਦੀ ਤੇ ਕਿਹਾ ਜਾਂਦਾ ਕਿ ਖੁੱਲ੍ਹ ਕੇ ਗੰਦੇ ਗੀਤ ਗਾ, ਤਾਂ ਜੋ ਪੰਜਾਬ ਦੇ ਨੌਜਵਾਨ ਆਪਣੇ ਹੱਕਾਂ ਵਾਲੀ ਲੜਾਈ ਨੂੰ ਛੱਡ ਕੇ ਇਸ ਦਲਦਲ ਵਿੱਚ ਫਸ ਜਾਣ। ਇਹ ਵੀ ਇੱਕ ਖਾੜਕੂ ਸੰਘਰਸ਼ ਖਤਮ ਕਰਨ ਦਾ ਸਰਕਾਰ ਵੱਲੋਂ ਇੱਕ ਵੱਖਰੇ ਤਰੀਕੇ ਦਾ ਹਮਲਾ ਸੀ। ਹੁਣ ਇਵੇਂ ਹੀ ਚੱਲਦਾ ਰਿਹਾ, ਇਹ ਟਲਿਆ ਨਾ ਤੇ ਇੱਕ ਵਾਰ ਕੈਨੇਡਾ ਟੂਰ ਤੇ ਗਿਆ, ਉੱਥੇ ਇਹਨੇ ਇੰਟਰਵਿਊ ਕੀਤੀ। ਇੰਟਰਵਿਊ ਦੇ ਵਿੱਚ ਜਦੋਂ ਇਹਨੂੰ ਸਵਾਲ ਕੀਤਾ ਕਿ ਪੰਜਾਬ ਦੇ ਵਿੱਚ ਖਾੜਕੂ ਸੰਘਰਸ਼ ਸਿਖਰ ਤੇ ਆ ਤੇ ਤੈਨੂੰ ਗੰਦੇ ਗੀਤ ਗਾਉਣ ਤੋਂ ਕੋਈ ਡੱਕਦਾ ਨਹੀਂ, ਤਾਂ ਇਹਨੇ ਜਵਾਬ ਦਿੱਤਾ ਕਿ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਜੀਤ ਸਿੰਘ ਨੂੰ ਪੈਸੇ ਦਿੱਤੇ ਨੇ, ਉਹ ਕਹਿੰਦਾ ਜੋ ਮਰਜ਼ੀ ਗਾਈ ਜਾ, ਕੋਈ ਚੱਕਰ ਹੀ ਨਹੀਂ। ਫਿਰ ਕੈਨੇਡਾ ਤੋਂ ਵਾਪਸ ਆ ਕੇ ਇਹਨੇ ਖਾੜੇ ਲਾਏ। ਕੋਟ ਬਾਦਲ ਖਾਂ ਪਿੰਡ ਇਹਦਾ ਖਾੜਾ ਸੀ, ਉੱਥੇ ਭਾਰੀ CRP ਲਾ ਕੇ ਖਾੜਾ ਲਵਾਇਆ ਗਿਆ। ਹੁਣ ਉੱਥੇ ਸਟੇਜ ਤੋਂ ਸਿੰਘਾਂ ਨੂੰ ਲਲਕਾਰ ਕੇ ਡੱਬ ਦੇ ਵਿੱਚ ਪਿਸਤੌਲ ਅਡਾਇਆ ਵਿਖਾ ਕੇ ਵਾਰ-ਵਾਰ ਕਹਿ ਰਿਹਾ ਸੀ ਕਿ ਹਿੱਕ 'ਚ ਵੱਜੋ ਜਿੰਨੇ ਵੱਜਣਾ, ਮੋੜਵਾਂ ਜਵਾਬ ਦੇਵਾਂਗੇ, ਕਿਉਂਕਿ ਹੰਕਾਰ ਸੀ, ਮਗਰ ਸਰਕਾਰ ਦੀ ਸ਼ਹਿ ਸੀ। ਪਰ ਸਿੰਘ ਇੰਨੀ ਗੱਲ ਕਿੱਥੇ ਸੁਣਦੇ ਨੇ ਕਿ ਕੋਈ ਦੁੱਕੀ ਦਾ ਬੰਦਾ ਉਹਨਾਂ ਨੂੰ ਗੱਲ ਕਰ ਜੇ, ਸਿੰਘਾਂ ਦਾ ਮਰਨਾ ਹੋ ਜੂ। ਤਾਂ ਸ਼ਹੀਦ ਭਾਈ ਗੁਰਦੀਪ ਸਿੰਘ, ਜਿਹਨੂੰ ਨੌਜਵਾਨ ਬਾਈ ਦੀਪ ਹੇਰਾਂ ਵਾਲਾ ਕਰਕੇ ਜਾਣਦੇ ਨੇ, ਉਹ ਵੱਜੇ ਹਿੱਕ 'ਚ ਤੇ ਉਹਨਾਂ ਨੇ ਉੱਥੇ ਇਹਦਾ ਸੋਧਾ ਲਾਇਆ। ਤੇ ਅੱਜ